ਲੁਧਿਆਣਾ ਦੇ ਵਿੱਚ ਭਖੇ ਚੋਣ ਅਖਾੜੇ ਦੀ ਲੁਧਿਆਣਾ ਵੈਸਟ ਜ਼ਿਮਨੀ ਚੋਣ ਦਾ ਐਲਾਨ ਚੋਣ ਕਮਿਸ਼ਨ ਦੇ ਵੱਲੋਂ ਕਰ ਦਿੱਤਾ ਗਿਆ। ਲੁਧਿਆਣਾ ਵੈਸਟ ਦੇ ਵਿੱਚ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ, ਤੇਈ ਜੂਨ ਨੂੰ ਜ਼ਿਮਨੀ ਚੋਣ ਦਾ ਨਤੀਜਾ ਐਲਾਨਿਆ ਜਾਵੇਗਾ ਤੇ ਕੱਲ ਤੋਂ ਨਾਮਜ਼ਦਗੀ ਭਰੀ ਜਾ ਸਕੇਗੀ। ਦੋ ਜੂਨ ਨੂੰ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ। ਤਿੰਨ ਜੂਨ ਨੂੰ ਨਾਮਜ਼ਦਗੀ ਪੱਤਰਾਂ ਦੀ ਓਕੇ ਛਾਂਟੀ ਕੀਤੀ ਜਾਵੇਗੀ। ਪੰਜ ਜੂਨ ਨੂੰ ਨਾਮ ਵਾਪਸ ਲੈਣ ਦੀ ਆਖਰੀ ਤਾਰੀਖ ਹੋਵੇਗੀ।
ਅੱਜ ਮੈਂ ਮੈਂ ਕੰਪੇਨਿੰਗ ਕਰ ਹੀ ਰਿਹਾ ਸੀ ਜਦੋਂ ਮੈਨੂੰ ਅਨਾਉਂਸਮੈਂਟ ਦਾ ਪਤਾ ਚੱਲਿਆ, ਔਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਮੈਂ ਸਾਡੀ ਪੂਰੀ ਤਿਆਰੀ ਹੈ।
ਸਰ, ਕੰਪੀਟੀਟਰ ਕਿਹਨੂੰ ਮੰਨਦੇ ਹੋ?
ਲੱਗਦਾ
ਕਿਉਂਕਿ
ਦੇਖੋ, ਸਾਰੀ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਮੈਂ ਇਕੁਅਲੀ ਕੰਪੀਟੀਟਰ ਮੰਨਦਾ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ।
ਸਰ, ਮਮਤਾ ਆਸ਼ੂ ਕਹਿ ਰਹੀ ਹੈ ਕਿ ਪਹਿਲਾ ਐਸਾ ਰਾਜ ਸਭਾ ਮੈਂਬਰ ਜਾਂ ਐਮਪੀ ਦੇਖਿਆ ਵਾ ਜਿਹੜਾ ਐਮਪੀ ਤੋਂ ਐਮਐਲਏ ਬਣਨ ਜਾ ਰਿਹਾ, ਡਿਮੋਸ਼ਨ ਹੋ ਰਿਹਾ ਉਹਦਾ।
ਮੇਰੇ ਖਿਆਲ ਜਿੰਨੇ ਵੀ ਕਿਹਾ, ਮੈਂ ਨਾਮ ਘੱਟ ਲੈਂਦਾ ਹੁੰਦਾ, ਉਹਨਾਂ ਨੂੰ ਚਾਹੀਦਾ ਕਿ ਇੰਡੀਆ ਦੀ ਹਿਸਟਰੀ ਦੇਖਣ, ਕੈਬਨਿਟ ਮਿਨਿਸਟਰ ਸੈਂਟਰ ਦੇ ਐਮਐਲਏ ਦੇ ਇਲੈਕਸ਼ਨ ਲੜੇ ਹੋਏ, ਫਿਰ ਤੁਹਾਨੂੰ ਪਤਾ ਚੱਲ ਕੋਈ ਐਮਐਲਏ ਇੱਕ ਡਿਮੋਸ਼ਨ ਨਹੀਂ ਹੁੰਦੀ।
ਸਰ, ਕਿਸ ਤਰ੍ਹਾਂ ਸਰ, ਕਿਸ ਤਰ੍ਹਾਂ ਦੇਖਦੇ ਹੋ ਪ੍ਰਚਾਰ?
ਇਹ ਲੋਕ ਸੇ ਲੋਕ ਸੇਵਾ ਵੀ ਇਹਦੇ ਚ ਇਨਵੋਲਵਡ ਹੈ ਔਰ ਇਹ ਕੋਈ ਡਿਮੋਸ਼ਨ ਨਹੀਂ ਹੁੰਦੀ। ਸੈਂਟਰ ਦੇ ਕੈਬਨਿਟ ਮਿਨਿਸਟਰ ਐਮਐਲਏ ਲੜਦੇ।
ਸਰ, ਉਹ ਕਹਿ ਰਹੇ ਕਿ ਇਹਦੇ ਪਿੱਛੇ ਵੀ ਇੱਕੋ ਇੱਕ ਮਕਸਦ ਹੈ ਕਿ ਬੈਕਡੋਰ ਤੋਂ ਕੇਜਰੀ- ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਭੇਜਿਆ ਜਾਵੇ।
ਸੱਤ ਮੈਂਬਰ ਆਫ ਪਾਰਲੀਮੈਂਟ ਹੈ ਪੰਜਾਬ ਦੇ, ਮੈਂ ਇਕੱਲਾ ਤਾਂ ਨਹੀਂ। ਉਹ ਇੰਤਜ਼ਾਰ ਕਰ ਰਹੇ ਸੀਗੇ, ਉਹਨਾਂ ਨੂੰ ਪਤਾ ਸੀ ਵੀ ਗੋਗੀ ਜੀ ਨੇ ਚਲੇ ਜਾਣਾ, ਫਿਰ ਇਲੈਕਸ਼ਨ ਅਨਾਉਂਸ ਹੋਣਗੇ। ਉਹਨਾਂ ਨੇ ਮੈਨੂੰ ਸੀਟ ਦਿੱਤੀ। ਉਹਨਾਂ ਨੂੰ ਕੀ ਲੋੜ ਸੀ ਇੰਨਾ ਲੰਬਾ ਪ੍ਰੋਸੈਸ ਫਾਲੋ ਕਰਨ ਦੀ ਕਿ ਪਹਿਲਾਂ ਇਲੈਕਸ਼ਨ ਨਾ ਪਹਿਲਾਂ ਸੀਟ ਦੇਣ, ਫਿਰ ਇਲੈਕਸ਼ਨ ਅਨਾਉਂਸ ਹੋਣ, ਫਿਰ ਮੈਂ ਰਿਜ਼ਾਈਨ ਕਰਾਂ, ਫਿਰ ਉਹ ਬਣਨਗੇ। ਸੱਤ ਮੈਂਬਰ ਪਾਰਲੀਮੈਂਟ ਹੈ, ਕਿਸੇ ਨੂੰ ਕਹਿ ਦਿੰਦੇ, ਰਿਜ਼ਾਈਨ ਕਰ ਦੇਣਾ ਸੀ ਉਹਨਾਂ ਨੇ।
ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਜੇ ਅਗਰ ਤੁਸੀਂ ਜਿੱਤਦੇ ਹੋ ਤਾਂ ਡਿਪਟੀ ਸੀਐਮ ਹੋਵੋਗੇ। ਇਹ ਇਹ ਕਿਹਾ ਗਿਆ ਵਾ ਤੁਹਾਨੂੰ, ਇਸ ਕਰਕੇ ਤੁਸੀਂ
ਨਹੀਂ, ਮੈਂ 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 ਮੇਰੇ ਇਹ ਬਿਲ ਬਿਲਕੁਲ ਕੁਛ ਨਹੀਂ ਕਿਸੇ ਨੇ ਕਿਹਾ ਗਿਆ। ਪਹਿਲਾਂ ਹੁਕਮ ਹੋਇਆ ਪਾਰਟੀ ਦਾ ਇਲੈਕਸ਼ਨ ਲੜਨ ਲਈ, ਮੈਂ ਇਲੈਕਸ਼ਨ ਲੜ ਰਿਹਾ। ਉਸ ਤੋਂ ਬਾਅਦ ਜੋ ਪਾਰਟੀ ਜ਼ਿੰਮੇਵਾਰੀ ਦੇਵੇਗੀ, ਮੈਨੂੰ ਮਨਜ਼ੂਰ ਹੈ। Thank sir.
sir, ਕਿਸ ਤਰ੍ਹਾਂ ਦੇ ਦੋ ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਅਸਲੀ ਇਲੈਕਸ਼ਨ ਜਿਹੜਾ ਵਾ ਹੁਣ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਮੁਕਾਬਲਾ?
Sir, ਬੀਜੇਪੀ ਨੇ
ਸਮੇਂ ਨੂੰ ਕਿੱਦਾਂ ਦੇਖਦੇ ਹੋ?
ਪਤਾ ਨਹੀਂ, ਮੈਂ ਤਾਂ ਪਹਿਲਾਂ ਵੀ ਅਸਲੀ ਸਮਝ ਕੇ ਕੈਂਪੇਨਿੰਗ ਕਰ ਰਿਹਾ ਸੀ। ਨਹੀਂ, ਠੀਕ ਹੈ, ਚੰਗਾ ਹੁਣ।
ਨਹੀਂ, ਸਮਾਂ ਜਿੰਨਾ ਕੁ ਬਹੁਤ ਹੈ ਜੀ, ਲੋਕ ਹਲਕੇ ਦੇ ਵਿੱਚ, ਪੂਰੇ ਦੇ ਵਿੱਚ ਕੰਪੇਨਿੰਗ।
ਹਾਂਜੀ, ਨਹੀਂ, ਕੰਪੇਨਿੰਗ ਤਾਂ ਕਰੀ ਜਾ ਰਹੇ ਸੀ ਜੀ, ਸਮਾਂ ਬਿਲਕੁਲ ਠੀਕ ਹੈ। ਜੋ ਇਲੈਕਸ਼ਨ ਕਮਿਸ਼ਨ ਨੇ ਡਿਸੀਜਨ ਦਿੱਤਾ, ਅਸੀਂ ਬਹੁਤ ਖੁਸ਼ ਹਾਂ।
ਸਰ, ਬੀਜੇਪੀ
ਸਰ, ਤਿੰਨੋਂ ਪਾਰਟੀਆਂ ਮੈਦਾਨ 'ਚ, ਬੀਜੇਪੀ ਰਹਿ ਗਈ ਪਿੱਛੇ।
ਚਲੋ, ਇਹ ਤਾਂ ਦੇਖੋ, ਉਹਨਾਂ ਨੂੰ ਪੁੱਛੋ ਸਵਾਲ, ਮੈਨੂੰ ਕਿਉਂ ਪੁੱਛ ਰਹੇ ਹੋ?
ਸਰ, ਗਰਮੀ ਬਹੁਤ ਹੋ ਗਈ, ਲੋਕਾਂ ਨੂੰ ਕੀ ਕਹਿਣਾ? ਕਿਉਂਕਿ ਨਹੀਂ, ਲੋਕਾਂ ਨੂੰ ਜਿੱਦਾਂ ਵੋਟ ਪਾਉਣ ਵਾਸਤੇ ਵੀ ਘਰੋਂ
ਮੈਨੂੰ ਗਰਮੀ ਕੁਛ ਨਹੀਂ ਕਹਿੰਦੀ।
ਗਰਮੀ ਦੇ ਵਿੱਚ।
ਚਲੋ, ਉਹ ਕਵਾਂਗੇ ਉਦੋਂ ਕੀ ਮੌਸਮ ਹੋਣਾ ਕੀ ਨਹੀਂ।
ਕੂਲਰ ਲਓ ਆਪਣੇ ਆਪਣੇ।
ਐਕਚੁਅਲੀ ਲੋਕਾਂ 'ਚ ਬਹੁਤ ਹੈਗਾ ਉਤਸ਼ਾਹ ਉਹ ਕਰਨਗੇ, ਵੋਟਾਂ ਪਾਉਣਗੇ।
ਉਤਸ਼ਾਹ ਹੈਗਾ।
ਸਰ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ sanjeev arora ਜੀ ਦਾ ਦਿੱਲੀ ਦੇ ਹੈਗੇ, ਦਿੱਲੀ ਰਹਿਣਗੇ, ਦਿੱਲੀ ਰਹਿੰਦੇ ਨੇ।
ਉਹਨਾਂ ਉਹਨਾਂ ਨੂੰ ਮੇਰੀ ਹਿਸਟਰੀ ਦਾ ਨਹੀਂ ਪਤਾ ਹੋਣਾ। ਮੈਂ ਜੰਮਿਆ ਪਲਿਆ ਇੱਥੇ, ਪੜ੍ਹਿਆ ਲਿਖਿਆ ਇੱਥੇ, ਮੇਰੀ ਰਿਹਾਇਸ਼ ਇੱਥੇ।
ਔਰ ਮੈਂ ਸੀ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਸੀ ਐਮ ਸੀ 'ਚ ਮੈਂ ਜੰਮਿਆ ਸੀ, ਕਨਵੈਂਟ ਸਕੂਲ 'ਚ ਪਹਿਲਾਂ ਪੜ੍ਹਿਆ, ਫਿਰ ਵਾਈ ਪੀ ਐਸ ਪਟਿਆਲੇ ਬੋਰਡਿੰਗ ਗਿਆ ਸੀਗਾ, ਫਿਰ ਮੈਂ ਗਵਰਨਮੈਂਟ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ। ਹੋਰ ਕਿੱਦਾਂ ਮੈਂ ਇੱਥੇ ਵਾਸੀ ਹਾਂ, ਮੇਰਾ ਘਰ ਹੈ। ਅਤੇ ਜਦੋਂ ਰਾਜਿਆ ਸਭਾ ਦੇ ਤੁਸੀਂ ਮੈਂਬਰ ਬਣ ਜਾਓ, ਲੁਧਿਆਣੇ 'ਚ ਤਾਂ ਪਾਰਲੀਮੈਂਟ ਲੱਗਣੀ ਨਹੀਂ, ਕਿੱਥੇ ਲੱਗਦੀ ਹੈ ਪਾਰਲੀਮੈਂਟ ਦੱਸੋ? ਕਿ ਦਿੱਲੀ ਲੱਗਦੀ ਹੈ ਨਾ, ਅਤੇ ਦਿੱਲੀ ਤਾਂ ਮੈਨੂੰ ਜਾਣਾ ਹੀ ਪੈਣਾ ਸੀ। ਇਹ ਐਨੇ ਜਿਹੜੇ ਕੰਮ ਕਰਾਤੇ ਦਿੱਲੀ ਤੋਂ ਬਗੈਰ ਹੋ ਸਕਦੇ ਸੀ?
ਲੰਬੇ ਇੰਤਜ਼ਾਰ ਤੋਂ ਬਾਅਦ ਇਹ ਇਲੈਕਸ਼ਨ ਅਨਾਉਂਸ ਹੋਏ ਹੈ ਐਟਲੀਸਟ ਉੱਨੀ ਜੂਨ ਨੂੰ। ਅਤੇ ਤਿਆਰੀ ਦੀ ਗੱਲ ਕਰਾਂ ਤਾਂ ਕਾਫੀ ਲੰਬੇ ਸ ਸਮੇਂ ਤੋਂ ਔਨ ਫੀਲਡ ਵਰਕਿੰਗ ਚੱਲ ਹੀ ਰਹੀ ਹੈਗੀ ਹੈ ਅਤੇ ਹੁਣ ਜੋਸ਼ ਵੀ ਭਰ ਜਾਏਗਾ ਔਰ ਬੂਸਟ ਵੀ ਹੋ ਜਾਣਗੇ ਸਾਰੇ ਜਣੇ। ਔਰ ਤੁਸੀਂ ਦੇਖਿਆ ਵੀ ਹੋਣਾ ਕਿ ਕਾਂਗਰਸ ਲੀਡਰਸ਼ਿਪ ਆਲਰੇਡੀ ਆ ਵੀ ਰਹੀ ਹੈ, ਕੰਪੇਨ ਦੇ ਵਿੱਚ ਹਿੱਸਾ ਵੀ ਬਣ ਰਹੀ ਹੈਗੀ ਹੈ। ਸੋ ਇਕਜੁੱਟ ਹੋ ਕੇ ਲੜਾਈ ਲੜੀ ਜਾਏਗੀ। ਜਿਹੜੀ ਲੜਾਈ ਲੜੀ ਜਾਏਗੀ, ਉਹ ਮੁੱਦਿਆਂ ਦੇ ਉੱਪਰ ਲੜੀ ਜਾਏਗੀ। ਔਰ ਅੱਜ ਦਾ ਸਭ ਤੋਂ ਵੱਡਾ ਮੁੱਦਾ ਇਹ ਹੈਗਾ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਲਿਆ ਇਹ ਇਲੈਕਸ਼ਨ ਇੱਕ ਕੈਂਡੀਡੇਟਸ ਦੀ ਪੰਜਾਬ ਦਿਆਂ ਦੀ ਹੋਣੀ ਚਾਹੀਦੀ ਸੀ, ਪਰ ਇੱਕ ਹਿਡਨ ਏਜੰਡੇ ਦੇ ਵਿੱਚ ਕਿ ਕੇਜਰੀਵਾਲ ਜੀ ਨੂੰ ਦਿੱਲੀ ਤੋਂ ਤਾਂ ਉਹਨਾਂ ਨੇ ਦਿੱਲੀ ਵਾਲਿਆਂ ਨੇ ਵਿਹਲਾ ਕਰਤਾ ਅਤੇ ਇੱਕ ਪੋਸਟ 'ਤੇ ਕਿੱਦਾਂ ਲੈ ਕੇ ਜਾਵੇ, ਅਤੇ ਰਾਜ ਸਭਾ ਮੈਂਬਰ ਐਮ ਪੀ ਸਾਹਿਬ ਜਿਹੜੇ ਸਾਡੇ sanjeev arora ਜੀ ਹੈ, ਉਹਨਾਂ ਨੂੰ ਐਮ ਐਲ ਏ ਇੱਥੋਂ ਟਿਕਟ ਦਿੱਤੀ ਗਈ ਹੈ, ਕਿਉਂਕਿ ਹਮੇਸ਼ਾ ਹੁੰਦਾ ਹੈ ਵੀ ਬਾਈ ਇਲੈਕਸ਼ਨ ਹੈ ਤਾਂ ਸਰਕਾਰ ਜਿੱਤੀ ਜਾਊਗੀ, ਪਰ ਇਹ ਵੀ ਸ਼ਾਇਦ ਹਾਲੇ ਉਹਨਾਂ ਨੂੰ ਨਹੀਂ ਸੋਚਣਾ ਚਾਹੀਦਾ। ਅਤੇ ਕੇਜਰੀਵਾਲ ਜੀ ਦੀ ਬੈਕ ਡੋਰ ਐਂਟਰੀ ਲਈ ਇੱਕ ਐਮ ਪੀ ਨੂੰ ਇੱਥੋਂ ਕੈਂਡੀਡੇਟ ਬਣਾਇਆ ਗਿਆ। ਸਭ ਤੋਂ ਪਹਿਲਾਂ ਤਾਂ ਇਹੀ ਵੱਡੀ ਸਭ ਤੋਂ ਸੋਚਣ ਵਾਲੀ ਗੱਲ ਹੈ ਵੀ ਕਿਉਂ ਬਣਾਇਆ ਗਿਆ। ਔਰ ਦੂਸਰੀ ਗੱਲ ਸੋਚਣ ਵਾਲੀ ਇਹ ਵੀ ਹੈ ਵੀ ਐਮ ਪੀ ਸਾਹਿਬ ਨੂੰ, ਜਿਹੜੇ ਕਿ ਇੱਕ ਰਾਜ ਸਭਾ ਮੈਂਬਰ ਹੈ, ਇਸ ਇਲੈਕਸ਼ਨ ਨਾਲ ਨਾ ਤਾਂ ਕੋਈ ਸਰਕਾਰ ਚੇਂਜ ਹੋ ਰਹੀ ਹੈ, ਨਾ ਹੀ ਕੋਈ ਹੋਰ ਵੱਡਾ ਚੇਂਜ ਆਉਣਾ ਹੈਗਾ ਆ, ਅਤੇ ਉਹਨਾਂ ਦੇ ਕਿਹੜੇ ਉਹਨਾਂ ਦੇ ਆਪ ਦੇ ਕਿਹੜੇ ਹਿਡਨ ਏਜੰਡੇ ਹੈਗੇ ਆ ਜਿਹੜੇ ਉਹਨਾਂ ਨੇ ਇਹ ਗੱਲ ਮੰਨ ਲਈ। ਤੁਸੀਂ ਦੇਖੋ ਨਾ, ਇੱਕ ਤਰ੍ਹਾਂ ਦੀ ਇਹ ਡਿਮੋਸ਼ਨ ਹੈ। ਇੱਕ ਐਸ ਐਸ ਪੀ ਰੈਂਕ ਦੇ ਨੂੰ ਆ ਕੇ ਤੁਸੀਂ ਕਹਿ ਦਿਓ ਵੀ ਤੂੰ ਇੰਸਪੈਕਟਰ ਲੱਗ ਜਾ, ਇਹ ਤਾਂ ਗੱਲ ਸਮਝ ਨਹੀਂ ਆਉਂਦੀ।